ਠੀਕ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ Mullanpur Updates. ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਮਨਾਇਆ ਜਾ ਰਿਹਾ ਹੈ, ਅਜਿਹੇ ਦੇ ਵਿੱਚ ਮੁੱਲਾਂਪੁਰ ਦਾਖਾ ਦੇ ਵਿੱਚ ਵਿਧਾਇਕ ਸਾਹਿਬ ਮਨਪਰੀਤ ayali ਜੀ ਪਹੁੰਚੇ ਹੋਏ ਆ। ਇਸ ਖਾਸ ਮੌਕੇ ਕੀ ਕਹਿਣਾ ਹੈ, ਕਿਉਂਕਿ ਜਿਸ ਜਗ੍ਹਾ ਤੇ ਖੜੇ ਆ ਇਹ ਵੀ ਜਿੱਥੇ ਇਹਨਾਂ ਦੀ ਬਦੌਲਤ ਹੈ, ਉੱਥੇ ਹੀ ਅੱਜ ਖਾਸ ਇਸ ਮੌਕੇ ਤੇ ਇਹਨਾਂ ਦੇ ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਜਗ੍ਹਾ ਤੇ ਆਪਾਂ ਖੜੇ ਆ, ਇਹ ਜਗ੍ਹਾ ਵੀ ਬੜੀ ਵਡਮੁੱਲੀ ਹੈ ਤੇ ਤੁਸੀਂ ਇਸ ਜਗ੍ਹਾ ਨੂੰ ਲੈ ਕੇ ਬਹੁਤ ਵੱਡਾ ਇੱਕ ਕੰਮ ਵੀ ਕੀਤਾ ਸੀ। ਅੱਜ ਦੇ ਇਸ ਖਾਸ ਮੌਕੇ ਤੁਹਾਡਾ ਕੀ ਕਹਿਣਾ?
ਅੱਜ ਡਾਕਟਰ BR Ambedkar ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਦੇ ਮੌਕੇ ਤੇ ਜੋ ਮੁੱਲਾਂਪੁਰ ਅੰਬੇਦਕਰ ਭਵਨ ਆ, ਉੱਥੇ ਇਹ ਸਮਾਗਮ ਕਰਵਾਇਆ ਗਿਆ। ਹਰ ਸਾਲ ਦੋ ਸਮਾਗਮ ਕਰਵਾਏ ਜਾਂਦੇ ਨੇ ਬਾਬਾ ਸਾਹਿਬ ਦੀ ਯਾਦ ਦੇ ਵਿੱਚ, ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ ਤੇ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਦੇ ਮੌਕੇ ਤੇ, ਜਿੱਥੇ ਲੋੜਵੰਦ ਬੱਚਿਆਂ ਨੂੰ ਵਜ਼ੀਫੇ ਦਿੱਤੇ ਜਾਂਦੇ ਨੇ, ਹੁਸ਼ਿਆਰ ਬੱਚਿਆਂ ਨੂੰ ਵਜ਼ੀਫੇ ਦਿੱਤੇ ਜਾਂਦੇ ਨੇ। ਸੋ ਤਕਰੀਬਨ 25 ਸਾਲਾਂ ਤੋਂ ਸੁਸਾਇਟੀ ਇਸ ਫੀਲਡ ਦੇ ਵਿੱਚ ਕੰਮ ਕਰ ਰਹੀ ਆ। ਇਹਦਾ ਸੁਸਾਇਟੀ ਦਾ ਮਕਸਦ ਆ ਕਿ ਅਸੀਂ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ, ਲੋੜਵੰਦ ਗਰੀਬ ਪਰਿਵਾਰਾਂ ਦੀ, ਮਿਹਨਤਕਸ਼ ਪਰਿਵਾਰਾਂ ਦੇ ਬੱਚਿਆਂ ਨੂੰ ਉਤਸ਼ਾਹਿਤ ਕਰਨਾ, ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ ਮਦਦ ਕਰਨੀ। ਸੋ ਇਹਦੇ ਵਿੱਚ ਜਿਹੜੇ ਵੀ ਦਾਨੀ ਸੱਜਣ ਸਾਡੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਨੇ, ਜਿਹੜੇ ਜਿਹੜੇ ਸਹਿਯੋਗ ਕਰ ਰਹੇ ਨੇ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਰਹੇ ਨੇ, ਸੋ ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਅਪੀਲ ਕਰਦਾ ਸਾਰੇ ਸਾਡੇ ਇਲਾਕਾ ਨਿਵਾਸੀਆਂ ਨੂੰ, ਖਾਸ ਤੌਰ 'ਤੇ ਜਿਹੜੇ ਮਿਹਨਤਕਸ਼ ਪਰਿਵਾਰ ਨੇ, ਕਿ ਤੁਸੀਂ ਆਪਣੇ ਬੱਚਿਆਂ ਦੀ ਐਜੂਕੇਸ਼ਨ ਵੱਲ ਵਿਸ਼ੇਸ਼ ਧਿਆਨ ਦਿਓ, ਉਹਨਾਂ ਨੂੰ ਪੜ੍ਹਾਓ, ਕਿਉਂਕਿ ਐਜੂਕੇਸ਼ਨ ਦੇ ਨਾਲ ਹੀ, ਕਿਉਂਕਿ ਜਿਸ ਤਰ੍ਹਾਂ ਡਾਕਟਰ BR Ambedkar ਜੀ ਨੇ ਕਿਹਾ ਸੀ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਐਜੂਕੇਸ਼ਨ ਹੀ ਆ ਜਿਹੜੀ ਉਹਨਾਂ ਦੀ ਕਿਸਮਤ ਬਦਲ ਸਕਦੀ ਆ। ਸੋ ਬੱਚਿਆਂ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਮਿਹਨਤ ਕਰਨ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਵਿਸ਼ੇਸ਼ ਧਿਆਨ ਦੇਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਮੁਕਾਮ 'ਤੇ ਪਹੁੰਚ ਸਕਣ, ਆਪਣਾ ਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰ ਸਕਣ। ਇਹ ਜਿਹੜੀ ਸੰਸਥਾ ਹੈਗੀ ਆ, ਇਹ ਅੰਬੇਦਕਰ ਭਵਨ, ਜਿਸ ਸਮੇਂ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਸੀ, ਉਦੋਂ ਇਹ ਜਗ੍ਹਾ ਵੀ ਅਲਾਟ ਕੀਤੀ ਗਈ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਲੁਧਿਆਣਾ ਦੀ ਜਗ੍ਹਾ ਸੀ ਇਹ, ਅਤੇ ਉਸ ਸਮੇਂ ਕਰੋੜਾਂ ਰੁਪਇਆ ਦੇ ਕੇ ਇੱਥੇ ਇਹ ਇਮਾਰਤ ਬਣਾਈ ਗਈ। ਮੇਰੇ ਤੋਂ ਬਾਅਦ ਦੋ ਸਰਕਾਰਾਂ ਆਈਆਂ ਇਸ ਤੋਂ ਬਾਅਦ, ਲੇਕਿਨ ਕਿਸੇ ਨੇ ਵੀ 1 ਰੁਪਇਆ ਵੀ ਆਪਣੀ ਗ੍ਰਾਂਟ ਦੇ ਵਿੱਚੋਂ ਇਹ ਸੰਸਥਾ ਨੂੰ ਨਹੀਂ ਦਿੱਤਾ। ਅੱਜ ਜਿੰਨੇ ਵੀ ਇੱਥੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ ਪਿਛਲੇ 8-9 ਸਾਲਾਂ ਤੋਂ, ਉਹ ਅਸੀਂ ਆਪਣੀ ਆਪਣੀ ਜੇਬ ਦੇ ਵਿੱਚੋਂ ਸਾਰੀ ਕਲੈਕਸ਼ਨ ਕਰਕੇ ਅਸੀਂ ਇੱਥੇ ਸਾਰੇ ਕੰਮ ਕਰ ਰਹੇ ਹਾਂ। ਚਾਹੇ ਇੱਥੇ ਚੇਅਰਾਂ ਦੀ ਲੋੜ ਸੀਗੀ, ਚਾਹੇ ਸਾਊਂਡ ਦੀ ਲੋੜ ਸੀਗੀ, ਚਾਹੇ ਸਾਨੂੰ ਕਰੋਕਰੀ ਦੀ ਲੋੜ ਸੀ। ਹੁਣ ਬਿਲਡਿੰਗ ਬਣ ਰਹੀ ਆ ਹੋਰ, ਉੱਥੇ ਮਲਟੀਪਰਪਜ਼ ਹਾਲ ਬਣ ਰਿਹਾ ਵਾ, ਸੋ ਉਹ ਵੀ ਸਾਰੀ ਕਲੈਕਸ਼ਨ ਹੀ ਆ ਸਾਰੀ। ਸੋ ਕਿਸੇ ਨੇ ਵੀ ਇੱਥੇ ਅੱਜ ਤੱਕ ਗ੍ਰਾਂਟ ਨਹੀਂ ਦਿੱਤੀ। ਹਾਲਾਂਕਿ ਇਹ ਜਿਹੜਾ ਅਦਾਰਾ ਹੈਗਾ, ਜਿਹੜੀ ਸੰਸਥਾ ਹੈਗੀ ਆ, ਇਹ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਸਮਾਜਿਕ ਖੇਤਰ ਦੇ ਵਿੱਚ, ਧਾਰਮਿਕ ਖੇਤਰ ਬਹੁਤ ਸਮਾਗਮ ਹੁੰਦੇ ਨੇ ਇੱਥੇ, ਲੋੜਵੰਦ ਪਰਿਵਾਰਾਂ ਦੀ ਲੜਕੀਆਂ ਦੀ ਸ਼ਾਦੀਆਂ ਹੁੰਦੀਆਂ ਨੇ, ਲੇਕਿਨ ਹਮੇਸ਼ਾ ਹੀ ਦੂਸਰੀਆਂ ਸਾਰੀਆਂ ਸਰਕਾਰਾਂ ਨੇ ਵਿਤਕਰਾ ਕੀਤਾ। ਸੋ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਦਾ ਇੱਕ ਸਾਲ ਰਹਿੰਦਾ ਵਾ, ਜਾਂ ਨਗਰ ਕੌਂਸਲ ਆ ਜਿਹੜੀ, ਇਹਦੀ ਡਿਵੈਲਪਮੈਂਟ ਦੇ ਵਿੱਚ ਆਪਣਾ ਯੋਗਦਾਨ ਪਾਵੇ।
ਤੁਸੀਂ ਸਮੇਂ-ਸਮੇਂ ਤੇ ਇੱਥੇ ਆਉਂਦੇ ਰਹਿੰਦੇ ਹੋ, ਪਰ ਫਿਰ ਵੀ ਜ਼ਿਹਨ 'ਚ ਕੀ ਹੈਗਾ ਕਿ ਹੋਰ ਚੀਜ਼ਾਂ ਕਿਹੜੀਆਂ ਜਿਹੜੀਆਂ ਮੌਕੇ ਦੀ ਸਰਕਾਰ ਜਾਂ ਪਹਿਲਾਂ ਵੀ ਜਿਹੜੇ ਆਏ ਗਏ ਆ ਉਹ ਹੋਰ ਕਰਵਾਉਣੇ ਚਾਹੀਦੇ ਸੀ?
ਦੇਖੋ, ਇੱਥੇ ਬੜਾ ਕੁਝ ਅਸੀਂ ਕਰ ਸਕਦੇ ਹਾਂ, ਟ੍ਰੇਨਿੰਗ ਸੈਂਟਰ ਵੀ ਬਣ ਸਕਦੇ ਆ, ਸਕਿੱਲ ਟ੍ਰੇਨਿੰਗ ਸੈਂਟਰ ਵੀ ਇੱਥੇ ਬਣ ਸਕਦਾ। ਸੋ ਬਹੁਤ ਕੁਝ ਹੋ ਸਕਦਾ, ਲੇਕਿਨ ਕੁਦਰਤੀ ਅਸੀਂ ਜਿੰਨਾ ਚਿਰ ਸਰਕਾਰ 'ਚ ਰਹੇ ਹਾਂ, ਅਸੀਂ ਕੋਈ ਕਸਰ ਛੱਡੀ ਨਹੀਂ, ਲੇਕਿਨ ਮੁੜ ਕੇ ਕਿਸੇ ਨੇ ਇਸ ਵੱਲ ਝਾਕਿਆ ਨਹੀਂ। ਜਿਸ ਤਰ੍ਹਾਂ ਹੁੰਦਾ ਵੀ ਕਿਉਂਕਿ ਮੈਂ ਇੱਕ ਤਰ੍ਹਾਂ ਦਾ ਮੈਂਬਰ ਹੀ ਹਾਂ ਸੁਸਾਇਟੀ ਦਾ, ਮੰਨ ਕੇ ਚੱਲੋ, ਕਿਉਂਕਿ ਇੰਨੇ ਸਾਲ ਹੋ ਗਏ ਜੁੜਿਆਂ ਨੂੰ ਸਾਨੂੰ, ਲੇਕਿਨ ਬਾਕੀ ਸਾਰਿਆਂ ਨੇ ਸਾਡੇ ਨਾਲ ਵਿਤਕਰਾ ਹੀ ਕੀਤਾ। ਸੋ ਇਹ ਮੈਂ ਸਮਝਦਾ ਕਿ ਵੱਡਾ ਸਮਾਜ ਆ ਜਿਹੜਾ ਦਲਿਤ ਭਾਈਚਾਰਾ, ਸੋ ਉਹ ਉਹਨਾਂ ਦੀ ਜਿਹੜੀ ਸੋਚ ਤੇ, ਜੋ ਡਾਕਟਰ BR Ambedkar ਸੋਚ ਤੇ ਮਿਸ਼ਨ ਨੂੰ ਲੈ ਕੇ ਸੁਸਾਇਟੀ ਕੰਮ ਕਰ ਰਹੀ ਆ, ਸੋ ਚਾਹੀਦਾ ਸਾਰਿਆਂ ਨੂੰ ਕਿ ਇਸ ਸੰਸਥਾ ਨਾਲ ਵਿਤਕਰਾ ਬੰਦ ਕਰਕੇ ਇਹਦਾ ਸਹਿਯੋਗ ਦਿੱਤਾ ਜਾਵੇ।
ਇਹਦੇ ਨਾਲ ਦੀ ਨਾਲ ਆ ਜਿਹੜੇ ਦਿਨ ਚੱਲਦੇ ਪਏ ਆ ਜੀ, election ਸ਼ੁਰੂ ਹੋ ਗਈ ਆ, ਥੋੜ੍ਹੇ ਦਿਨ ਹੀ ਰਹਿ ਗਏ ਆ, ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ? ਕਿਉਂਕਿ ਅਕਾਲੀ ਦਲ ਤੋਂ ਥੋੜ੍ਹਾ ਜਿਹਾ ਵੱਖ ਹੋਣ ਤੋਂ ਬਾਅਦ ਕੁਝ ਵਿਤਕਰੇ ਕੁਝ ਵੀ ਰਿਹਾ ਆ, ਇਸ ਤੋਂ ਬਾਅਦ ਤੁਹਾਡਾ ਵਿਜ਼ਨ ਕਿਸ ਤਰ੍ਹਾਂ ਹੋਰ ਅੱਗੇ ਨੂੰ ਇਸ ਇਲਾਕੇ ਨੂੰ ਲੈ ਕੇ ਹੈਗਾ ਆ?
ਦੇਖੋ, ਸਾਡੀ ਜਿਹੜੀ ਪਾਰਟੀ 'ਚ ਜਿਹੜੀ ਲੜਾਈ ਹੈਗੀ ਆ, ਉਹ ਸਿਧਾਂਤਕ ਲੜਾਈ ਆ, ਕੋਈ ਨਿੱਜੀ ਨਹੀਂ ਹੈਗੀ। ਪਾਰਟੀ ਦੇ ਵਿੱਚ ਸੁਧਾਰਾਂ ਨੂੰ ਲੈ ਕੇ ਆ, ਜਿਹੜੀਆਂ ਸਾਡੀ ਪੰਥਕ ਸੋਚ ਨੂੰ ਲੈ ਕੇ ਆ, ਤੇ ਜਿਹੜਾ ਸਾਡੀ, ਕਿਉਂਕਿ ਇਹ ਪੰਥ ਦੀ ਪਾਰਟੀ ਆ, ਪਿਛਲੇ ਸਮੇਂ 'ਚ ਜੋ ਵੀ ਘਟਨਾਵਾਂ ਵਾਪਰੀਆਂ, ਗਲਤੀਆਂ ਹੋਈਆਂ, ਲੀਡਰਸ਼ਿਪ ਨੇ ਜੋ ਫੈਸਲੇ ਲਏ, ਜਿਹਦੇ ਕਰਕੇ ਜਿਹੜਾ ਸਿੱਖ ਵੋਟਰ ਆ ਸਾਡਾ, ਉਹ ਸਾਡੇ ਤੋਂ ਦੂਰ ਹੋਇਆ। ਸਾਡੀ ਕੋਸ਼ਿਸ਼ ਸੀ ਕਿ ਪਾਰਟੀ 'ਚ ਸੁਧਾਰ ਕੀਤੇ ਜਾਣ, ਜਿਹਦੇ ਕਰਕੇ ਇਹ ਸਾਡੀ ਜਿਹੜੀ ਇਹ ਪਾਰਟੀ ਦੇ ਵਿਦਇਨ ਪਾਰਟੀ ਜਿਹੜੀ ਅਸੀਂ ਇਹ ਲੜਾਈ ਲੜ ਰਹੇ ਹਾਂ। ਤੇ ਇਹ ਇੱਕ ਤਰ੍ਹਾਂ ਦਾ ਜਿਹੜਾ ਆ election ਆ, ਇਹ ਇਸ ਗੱਲ ਦਾ ਫੈਸਲਾ ਹੋਣਾ, 17 ਨੂੰ ਰਿਜ਼ਲਟ ਆਉਣਾ ਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ ਉਹ ਅਸੀਂ ਸਹੀ ਟਰੈਕ ਤੇ ਆ, ਕਿ ਜਿਹੜੇ ਪਾਰਟੀ ਸੁਧਾਰ ਅਸੀਂ ਚਾਹੁੰਦੇ ਹਾਂ ਹੋਣੇ ਚਾਹੀਦੇ ਨੇ। ਸੋ ਇਹ ਫੈਸਲਾ ਲੋਕਾਂ ਨੇ ਦੇਣਾ ਕਿ ਇਸ ਸੋਚ ਨਾਲ ਲੋਕ ਖੜ੍ਹੇ ਨੇ ਸਾਡੇ ਹਲਕੇ ਦੇ। ਸੋ ਇਸ ਗੱਲ ਦਾ ਫੈਸਲਾ ਲੋਕਾਂ ਨੇ ਦੇਣਾ। 14 ਨੂੰ ਵੋਟਾਂ ਪੈਣੀਆਂ, 17 ਨੂੰ ਸਾਹਮਣੇ ਆ ਜਾਣਾ ਵਾ। ਸੋ ਜੇ ਲੋਕ ਸਾਡਾ ਸਾਥ ਦੇਣਗੇ ਤਾਂ ਅਸੀਂ ਹੋਰ ਤਕੜੇ ਹੋ ਕੇ ਜਿਹੜੀ ਸਿਧਾਂਤਕ ਲੜਾਈ ਹੈਗੀ ਆ, ਸ਼੍ਰੋਮਣੀ ਅਕਾਲੀ ਦਲ 'ਚ ਸੁਧਾਰਾਂ ਦੀ ਲੜਾਈ ਹੈਗੀ ਆ, ਜਿਹੜੀ ਪੰਥਕ ਭਾਵਨਾਵਾਂ ਦੀ ਲੜਾਈ ਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਲੜਾਈ ਆ, ਉਹਦੇ ਲਈ ਅਸੀਂ ਹੋਰ ਤਕੜੇ ਹੋ ਕੇ ਲੜਾਈ ਲੜਾਂਗੇ।
ਮੌਕੇ ਦੀ ਸਰਕਾਰ ਨੂੰ 4 ਸਾਲ ਦਾ ਸਮਾਂ ਹੋ ਗਿਆ। 4 ਸਾਲ ਦੇ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਇਸ ਇਲਾਕੇ ਦੇ ਵਿੱਚ ਕਿਹੜੇ ਇਹੋ ਜਿਹੇ ਕੰਮ ਸੀਗੇ ਜਿਹੜੇ ਸਰਕਾਰ ਦੇ ਬਣਦੇ ਸੀ ਕਿ ਕਰਨੇ ਚਾਹੀਦੇ ਸੀ, ਨਹੀਂ ਹੋਏ? ਤੇ ਦੂਸਰੇ ਪਾਸੇ ਕਾਂਗਰਸ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ। ਅੱਜ ਵੀ ਜਿੱਥੇ ਐਮਪੀ ਸਾਹਿਬ ਪਹੁੰਚੇ ਹੋਏ ਆ, ਹਾਂਸ ਕਲਾਂ ਦੇ ਵਿੱਚ ਪਹੁੰਚੇ ਹੋਏ ਸੀ, ਉੱਥੇ ਹੀ ਇੱਥੋਂ ਦੇ ਕੈਪਟਨ ਸੰਦੀਪ ਸਿੰਘ ਸੰਧੂ ਦੇ ਵੱਲੋਂ ਵੀ ਪੂਰਾ ਜ਼ੋਰ ਲਗਾਇਆ ਜਾ ਰਿਹਾ। ਕਈ ਥਾਵਾਂ ਤੋਂ ਉਹਨਾਂ ਨੇ ਜਦੋਂ ਦੇ ਉਹ ਐਜ਼ ਏ ਉਮੀਦਵਾਰ ਕਾਂਗਰਸ ਤੇ ਆਏ ਸੀ, ਕੰਮ ਵੀ ਬਹੁਤ ਕਰਵਾਏ ਸੀ। ਉਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ। ਇੱਕ ਪਾਸੇ ਅਕਾਲੀ ਦਲ ਤੋਂ ਵੱਖ ਹੋ ਕੇ ਕੰਮ ਕਰਨਾ, ਆਜ਼ਾਦ ਤੌਰ ਤੇ ਲਾ ਲਓ, ਤੇ ਦੂਸਰੇ ਪਾਸੇ ਉਧਰ ਪ੍ਰਭਾਵ ਇਹਨਾਂ।
ਦੇਖੋ, ਗੱਲ ਤਾਂ ਇਹ ਵੀ ਲੋਕਾਂ ਦਾ ਸਹਿਯੋਗ ਚਾਹੀਦਾ ਵਾ ਨਾ। ਤਕਰੀਬਨ 23-24 ਸਾਲ ਤੋਂ ਇੱਕ ਪਰਿਵਾਰ ਦੀ ਤਰ੍ਹਾਂ ਵਿਚਰ ਰਹੇ ਹਾਂ ਅਸੀਂ ਲੋਕਾਂ ਦੇ ਨਾਲ। ਸੋ ਪਰਿਵਾਰ, ਜੋ ਵੀ ਮੇਰਾ ਫੈਸਲਾ ਵਾ ਨਾ, ਜੋ ਅਸੀਂ ਲੈ ਰਹੇ ਹਾਂ, ਇਹ ਲੋਕਾਂ ਦੀਆਂ ਭਾਵਨਾਵਾਂ ਨੇ, ਕੋਈ ਮੇਰਾ ਫੈਸਲਾ ਨਹੀਂ। ਜੋ ਲੋਕ ਸਾਡੇ ਤੋਂ ਐਕਸਪੈਕਟ ਕਰਦੇ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਐਕਸਪੈਕਟ ਕਰਦੇ ਆ, ਸਾਡੇ ਤੋਂ ਐਕਸਪੈਕਟ ਕਰਦੇ ਆ, ਅਸੀਂ ਚਾਹੁੰਦੇ ਸੀ ਵੀ ਲੋਕਾਂ ਦੀ ਸੋਚ ਤੇ ਪਹਿਰਾ ਦਿੱਤਾ ਜਾਵੇ। ਕਿਸਾਨੀ ਮੁੱਦਾ ਆਇਆ, ਉਦੋਂ ਕਿਸਾਨੀ ਨਾਲ ਖੜ੍ਹਨਾ ਸਾਡਾ ਬਣਦਾ ਸੀਗਾ। ਤੇ ਉਹ ਇਹੀ ਇਹਦੇ ਵਿੱਚ ਇਸੇ ਕਰਕੇ ਲੋਕ ਸਾਡੇ ਨਾਲ ਨੇ ਕਿ ਅਸੀਂ ਉਹਨਾਂ ਦੀ ਤਰਜਮਾਨੀ ਕਰ ਰਹੇ ਹਾਂ, ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਸੋ ਇਸੇ ਕਰਕੇ ਬਾਕੀ ਮੈਂ ਫਿਰ ਉਹੀ ਗੱਲ ਕਰ ਰਿਹਾ ਦੁਬਾਰਾ, ਪਿਛਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਇਲਾਕਾ ਵਾ ਨਾ ਜੀ, ਇੱਥੋਂ ਦੇ ਲੋਕ ਬਹੁਤ ਜਾਗਰੂਕ ਨੇ, ਬਹੁਤ ਪੜ੍ਹੇ ਲਿਖੇ ਨੇ, ਬਹੁਤ ਕ੍ਰਾਂਤੀਕਾਰੀ ਨੇ। ਇਹਨਾਂ ਨੇ ਕਈ ਇਤਿਹਾਸਿਕ ਫੈਸਲੇ ਲਏ ਨੇ ਲੋਕਾਂ ਨੇ।
ਜਿਮਨੀ ਚੋਣ ਦੇ ਵਿੱਚ ਪੂਰੀ ਸਰਕਾਰ ਦੇ ਖਿਲਾਫ ਮੈਨੂੰ ਜਿਤਾਇਆ। 22 ਦੇ ਵਿੱਚ ਇੱਕ ਲਹਿਰ ਦੇ ਖਿਲਾਫ ਇੱਕੋ ਹੀ ਸੀਟ ਮਾਲਵੇ ਦੇ ਵਿੱਚੋਂ ਜਿੱਤੀ ਆ। ਕਿਉਂ ਜਿੱਤੀ ਆ? ਕਿ ਅਸੀਂ ਉਹਨਾਂ ਦੀ ਸੋਚ ਮੁਤਾਬਕ ਚੱਲ ਰਹੇ ਹਾਂ। ਜੇ ਅਸੀਂ ਆਪਣੀ ਸੋਚ ਉਹਨਾਂ ਤੇ, ਜਿਸ ਤਰ੍ਹਾਂ ਸਾਡੇ ਲੀਡਰ ਕਰ ਰਹੇ ਨਾ, ਉਹਨਾਂ ਤੇ ਅਸੀਂ ਧੱਕੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹ ਫਿਰ ਗੱਲ ਬਣਨੀ ਨਹੀਂ। ਲੋਕ ਜ਼ਿਆਦਾ ਜਾਗਰੂਕ, ਸੋਸ਼ਲ ਮੀਡੀਆ ਦਾ ਟਾਈਮ ਆ ਨਾ, ਲੋਕ ਬਹੁਤ ਅਵੇਅਰ ਨੇ। ਸੋ ਇਸ ਸਮੇਂ 'ਚ ਤੁਹਾਨੂੰ ਜਿਹੜੇ ਫੈਸਲੇ ਲੈਣੇ ਆ ਪੰਥ ਦੀਆਂ ਭਾਵਨਾ ਅਨੁਸਾਰ, ਜੇ ਤੁਸੀਂ ਪੰਥ ਦੀ ਵੋਟ ਲੈਣੀ ਹੈ, ਪੰਥਕ ਇਲਾਕੇ ਨੇ, ਪੰਜਾਬ ਦੇ ਲੋਕਾਂ ਦੀਆਂ ਤੁਸੀਂ ਵੋਟਾਂ ਲੈਣੀਆਂ ਨੇ, ਤਾਂ ਉਹਨਾਂ ਦੇ ਮਸਲਿਆਂ ਦੇ ਮੁਤਾਬਕ ਜੇ ਚੱਲੋਗੇ ਤਾਂ ਲੋਕ ਤੁਹਾਡਾ ਸਾਥ ਦੇਣਗੇ। ਤੇ ਮੈਨੂੰ ਪੂਰਨ ਭਰੋਸਾ ਵਾ ਕਿ ਆ ਜਿਹੜੀ election ਹੈਗੀ ਆ, ਇਹਦਾ ਨਤੀਜਾ ਇਹ ਵੀ ਇੱਕ ਇਤਿਹਾਸਿਕ ਹੋਊਗਾ ਤੇ ਲੋਕ ਇੱਕ ਇਤਿਹਾਸਿਕ ਫੈਸਲਾ ਲੈਣਗੇ, ਜਿਸ ਤਰ੍ਹਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ ਵਾ। ਤੇ ਉਸ ਤੋਂ ਬਾਅਦ ਅਗਲੀ ਜਿਹੜੀ ਅਸੀਂ ਜੋ ਵੀ ਅਗਲੀ ਰਣਨੀਤੀ ਆ, ਇਹ ਰਿਜ਼ਲਟ ਤੋਂ ਬਾਅਦ ਹੀ ਸਾਰੀ।
ਵਿਧਾਇਕ ਸਾਹਿਬ, ਲਾਸਟ ਸਵਾਲ ਰਹਿ ਗਿਆ ਕਿ ਜਦੋਂ ਸੁਖਬੀਰ ਸਿੰਘ ਬਾਦਲ ਲਾਸਟ ਤੇ ਵਾਰ ਆਏ ਸੀ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ, ਗਦਾਰ ਨਾਂ ਦੀ ਸ਼ਬਦ ਦੀ ਵਰਤੋਂ ਕੀਤੀ ਸੀਗੀ। ਉਸ ਤੋਂ ਬਾਅਦ ਭਾਵੇਂ ਕਿ ਗੱਲ ਕੀਤੀ ਜਾਵੇ, ਉਹਨਾਂ ਦੇ ਹੀ ਬੜੇ ਨਜ਼ਦੀਕੀ ਰਿਸ਼ਤੇਦਾਰ ਜਿਹੜੇ ਆ, ਉਹ I think 6 ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਹੈਗੇ ਆ। ਇਹ ਦੋ ਸਵਾਲ ਆ, ਪਹਿਲਾ ਸਵਾਲ ਉਹਦਾ ਜਵਾਬ, ਦੂਸਰੇ ਪਾਸੇ ਉਧਰੋਂ ਇਹ ਪੁੱਛਿਆ ਜਾ ਰਿਹਾ ਕਿ ਅਕਾਲੀ ਦਲ ਧਰਨੇ ਕਿਉਂ ਨਹੀਂ ਲਾ ਰਿਹਾ ਜੇਲ੍ਹ ਦੇ ਬਾਹਰ ਜਾ ਕੇ, ਤੁਹਾਨੂੰ ਕੀ ਲੱਗਦਾ?
ਚਲੋ ਇਹਦੇ ਬਾਰੇ ਆਪਾਂ ਕੀ ਕਹਿਣਾ ਵਾ, ਦੇਖੋ ਕੋਈ ਕੁਝ ਕਹੀ ਜਾਵੇ, ਸਾਡਾ ਮਕਸਦ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਇਸ ਪੰਥਕ ਧਿਰ ਨੂੰ ਮਜ਼ਬੂਤ ਕਰਨਾ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨਾ। ਜੋ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ, ਜਿਹਦੇ ਵਿੱਚ ਅਸੀਂ ਭਰਤੀ ਕਰਨੀ ਸੀਗੀ, ਭਰਤੀ ਸਾਰਿਆਂ ਦੀ ਕਰਨੀ ਸੀ, ਇੱਕ ਧੜਾ ਪਾਸੇ ਹੋ ਗਿਆ। ਚਲੋ ਜੋ ਵੀ ਅਸੀਂ ਹੁਕਮਨਾਮਾ ਜਿਵੇਂ ਵੀ ਨਿਭਾਇਆ, ਲੇਕਿਨ ਅੱਗੇ ਹੈ ਪੰਥਕ ਏਕਤਾ। ਪੰਥਕ ਏਕਤਾ ਲਈ ਅਸੀਂ ਯਤਨ ਕਰ ਰਹੇ ਹਾਂ, ਕਰਾਂਗੇ, ਲੇਕਿਨ ਸਿਧਾਂਤਾਂ ਨਾਲ ਕੋਈ ਸਮਝੌਤਾ ਨਹੀਂ ਹੋਊਗਾ।
ਜੀ, ਬਹੁਤ ਬਹੁਤ ਸ਼ੁਕਰੀਆ ਸਰ।